ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੱਲ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਕੱਟ ਪੀਸ, ਤੇ ਕੱਟ ਪੀਸ ਸਿੰਥੈਟਿਕ ਸਟੱਫ ਦੇ ਵਿੱਚ ਰਹਿਣਗੇ। Pure crepe and pure organza ਦੇ ਕੱਟ ਪੀਸ ਰਹਿਣੇ ਆ ਜੀ। ਇੱਕ ਮੀਟਰ, ਡੇਢ ਮੀਟਰ ਤੇ ਦੋ ਮੀਟਰ ਇਹ ਕੱਟਸ ਰਹਿਣਗੀਆਂ ਪੀਸਾਂ ਦੀਆਂ। ਇੱਕ ਮੀਟਰ, ਡੇਢ ਮੀਟਰ ਤੇ ਦੋ ਮੀਟਰ ਇਹ ਕੱਟਸ ਰਹਿਣੀਆਂ ਪੀਸਾਂ ਦੀਆਂ। ਤੇ ਨਾਲ ਆਪਾਂ ਸਿੰਥੈਟਿਕ ਕੱਟ ਪੀਸ ਮਹਿੰਗੇ ਦੇ ਵਿੱਚ ਵੀ ਓਪਨ ਕਰ ਰਹੇ ਹਾਂ, ਜਿਨ੍ਹਾਂ ਦਾ ਪ੍ਰਾਈਜ਼ ਰਹਿਣਾ ਜੀ ਦੋ ਸੌ ਪੰਜਾਹ ਰੁਪਏ ਮੀਟਰ। ਸਤਾਰਾਂ ਅਪ੍ਰੈਲ ਨੂੰ ਜੀ, ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਆ ਕੇ ਤੁਸੀਂ ਇਹ ਦੋ ਕੱਪੜੇ ਕੱਟ ਪੀਸਾਂ ਦੇ ਵਿੱਚ ਖਰੀਦ ਸਕਦੇ ਹੋ। ਦਸ ਵਜੇ ਦਾ ਟਾਈਮ ਰਹਿਣਾ ਜੀ। ਹਾਂਜੀ, ਤੇ ਸਭ ਤੋਂ ਪਹਿਲਾਂ ਤੇ ਆਪਾਂ ਦੱਸਦੇ ਹਾਂ ਜੋ ਇੱਕ ਮੀਟਰ, ਡੇਢ ਮੀਟਰ ਤੇ ਦੋ ਮੀਟਰ ਦੇ ਕੱਟ ਪੀਸ ਹੈ ਜੀ, ਪਿਓਰ ਔਰਗੈਂਜਾ ਤੇ ਪਿਓਰ ਕਰੇਪ ਦੇ ਆ, ਤੁਸੀਂ ਦੇਖ ਸਕਦੇ ਹੋ ਜੀ। ਇਹ ਸਾਰਾ ਮਾਲ ਪੰਜਾਹ ਰੁਪਏ ਮੀਟਰ ਦੇ ਵਿੱਚ ਦਿੱਤਾ ਜਾਣਾ। ਕੱਲ ਦੇ ਦਿਨ ਲਈ ਇਹ ਆਫਰ ਰਹਿਣੀ ਹੈ ਜੀ। ਉਸ ਤੋਂ ਬਾਅਦ ਅਸੀਂ ਇਸ ਮਾਲ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਜੋ ਕਸਟਮਰ ਔਰਗੈਂਜਾ ਦਾ ਸੂਟ ਬਣਾਉਣਾ ਚਾਹੁੰਦਾ ਜੀ ਢਾਈ ਸੌ ਰੁਪਏ ਦੇ ਵਿੱਚ, ਮਤਲਬ ਦੋ ਦੋ ਮੀਟਰ ਤੇ ਇੱਕ ਮੀਟਰ ਦਾ ਪੀਸ ਲੈ ਆ ਕੇ, ਮਤਲਬ ਪੰਜਾਹ ਰੁਪਏ ਮੀਟਰ ਇਹ ਪਿਓਰ ਕਰੇਪ ਤੇ ਪਿਓਰ ਔਰਗੈਂਜਾ ਦੇ ਕੱਟ ਪੀਸ ਰਹਿਣੇ ਆ। ਚਾਹੇ ਇੱਕ ਮੀਟਰ ਪੀਸ ਪੰਜਾਹ ਰੁਪਏ ਦਾ ਜੀ, ਦੋ ਮੀਟਰ ਦਾ ਪੀਸ ਸੌ ਰੁਪਏ ਦਾ। ਇਹਨਾਂ ਵਿੱਚੋਂ ਕੁਝ ਪੀਸ ਢਾਈ ਮੀਟਰ ਦੇ ਵੀ ਮਿਲਣਗੇ ਤੁਹਾਨੂੰ। ਬਸ ਇੱਕ, ਡੇਢ, ਦੋ, ਢਾਈ ਇਹ ਕੱਟਸ ਰਹਿਣੀ ਹੈ ਇਹਨਾਂ ਪੀਸਾਂ ਦੀ ਆ ਪੰਜਾਹ ਰੁਪਏ ਮੀਟਰ ਦੇ ਵਿੱਚ। ਕਲਰ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮਿਕਸ ਮਾਲ ਰਹਿਣਾ ਜੀ, ਵਿੱਚ ਹੀ ਸ਼ਿਮਰ ਵੀ ਹੈ, ਪਰ ਜ਼ਿਆਦਾ ਮਾਲ ਔਰਗੈਂਜਾ ਤੇ ਕਰੇਪ ਦੇ ਜੀ। ਸ਼ਿਮਰ ਦਾ ਸਿਰਫ ਦਸ ਪੰਦਰਾਂ ਪੀਸ ਹੋਣਗੇ ਟੋਟਲ, ਤੇ ਜ਼ਿਆਦਾ ਮਾਲ ਔਰਗੈਂਜਾ ਦਾ ਹੈ, ਕਰੇਪ ਦਾ ਹੈ। ਪੰਜਾਹ ਰੁਪਏ ਮੀਟਰ ਕੱਲ ਦੇ ਦਿਨ ਲਈ ਸੇਲ ਹੈ ਜੀ, ਸਤਾਰਾਂ ਅਪ੍ਰੈਲ। ਡਾਰਕ ਰੰਗ ਤੁਹਾਨੂੰ ਦਿਖ ਹੀ ਰਿਹਾ, ਮੋਸਟਲੀ ਡਾਰਕ ਰੰਗਾਂ ਦੇ ਵਿੱਚ ਇਹ ਸਟਾਕ ਹੈ ਜੀ। ਪੰਜਾਹ ਰੁਪਏ ਮੀਟਰ ਸੇਲ ਦੇ ਵਿੱਚ ਹੈ। ਤੇ ਕੱਲ ਜੋ ਆਪਣਾ ਕਸਟਮਰ ਖਰੀਦਣਾ ਚਾਹੁੰਦਾ ਹੈ ਜੀ, ਕੱਲ ਸ਼ੋਪ ਤੇ ਵਿਜ਼ਿਟ ਕਰਕੇ ਇਹ ਕੱਟ ਪੀਸ ਖਰੀਦ ਸਕਦਾ ਹੈ ਜੀ। Synthetic cut piece pure crepe ਤੇ ਪਿਓਰ ਔਰਗੈਂਜਾ, ਪੰਜਾਹ ਰੁਪਏ ਮੀਟਰ, ਰੰਗਦਾਰ। ਤੇ ਜੋ ਸਾਡੀ ਸੈਕਿੰਡ ਨੰਬਰ ਤੇ ਸੇਲ ਰਹਿਣੀ ਹੈ ਕੱਲ ਜੀ, ਉਹ ਰਹਿਣੀ ਹੈ ਜੀ ਵਿਸਕੋਸ ਔਰਗੈਂਜਾ ਬੁੱਟੀ। ਇਹ ਪਿੱਛੇ ਵੀ ਆਪਾਂ ਓਪਨ ਕੀਤੇ ਸੀ, ਇਹ ਦੋ ਦੋ ਮੀਟਰ ਦੇ ਪੀਸ ਓਪਨ ਕੀਤੇ ਸੀ ਆਪਾਂ ਜੀ। ਪਿੱਛੇ ਆਪਾਂ ਇੱਕ ਮਹੀਨੇ ਪਿੱਛੇ ਚਲੇ ਜਾਈਏ ਜੀ, ਇਹ ਪੀਸ ਓਪਨ ਕੀਤੇ ਸੀ, ਉਦੋਂ ਸਿਰਫ ਜੋ ਪੀਸ ਸੀ ਸਾਰੇ ਦੋ ਦੋ ਮੀਟਰ ਦੇ ਸੀ। ਅੱਜ ਜੋ ਪੀਸ ਓਪਨ ਕਰ ਰਹੇ ਹਾਂ ਜੀ, ਰੇਟ ਸੇਮ ਹੈ, ਢਾਈ ਸੌ ਰੁਪਏ ਮੀਟਰ ਹੀ ਹੈ ਰੇਟ ਦਾ। ਰੇਟ ਢਾਈ ਸੌ ਰੁਪਏ ਮੀਟਰ ਹੈ, ਪਰ ਕੱਟ ਸਾਰੀ ਵੱਡੀ ਹੈ ਜੀ। ਤੁਹਾਨੂੰ ਢਾਈ ਮੀਟਰ, ਪੰਜ ਮੀਟਰ, ਸਾਢੇ ਸੱਤ ਮੀਟਰ, ਦਸ ਮੀਟਰ ਤੱਕ ਦੇ ਇਹਨਾਂ ਦੇ ਵਿੱਚ ਪੀਸ ਮਿਲਣਗੇ ਜੀ। ਤੇ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਜੀ ਇਸ ਕੱਪੜੇ ਦੇ। ਹਾਂਜੀ, ਓਪਨ ਕਰ ਲਓ ਤੁਸੀਂ, ਡਿਜ਼ਾਈਨ ਦੇਖ ਲਓ, ਇਹ ਸਾਰੇ ਵੱਡੇ ਪੀਸ ਮਿਲਣਗੇ ਜੀ। ਢਾਈ ਮੀਟਰ ਤੱਕ ਦੀ ਕੱਟ ਰਹਿਣੀ ਹੈ।
ਢਾਈ ਦੀ ਕੱਟ ਮਿਲਣੀ ਹੈ ਤੁਹਾਨੂੰ ਕੱਲ੍ਹ ਜੀ ਅਤੇ ਰੇਟ ਹੈਗਾ ਜੀ ਢਾਈ ਸੌ ਰੁਪਏ ਮੀਟਰ। ਇਹ ਪੀਸ ਵੀ ਕੱਲ੍ਹ ਆਪਾਂ ਓਪਨ ਕਰਨ ਜਾ ਰਹੇ ਹਾਂ ਜੀ, ਢਾਈ ਸੌ ਰੁਪਏ ਮੀਟਰ ਦੇ ਵਿੱਚ ਇਹ ਪੀਸ ਦਿੱਤੇ ਜਾਣਗੇ। ਬਹੁਤ ਹੀ ਵਧੀਆ ਕੱਪੜਾ ਇਹ, ਜੋ ਕਸਟਮਰ ਨੇ ਸਟਿਚ ਕਰਵਾਇਆ ਜੀ, ਸਾਡੇ ਤੋਂ ਵਾਰ-ਵਾਰ ਮੰਗ ਰਹੇ ਜੀ। ਅੱਜ ਕੰਪਨੀ ਨੇ ਸਾਨੂੰ ਇੱਕ ਪਾਰਸਲ ਵੱਡੀ ਕੱਟ ਦਾ ਭੇਜਿਆ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਅਲਟੀਮੇਟ ਮਾਲ ਜੀ, ਵਿਸਕੋਸ ਔਰਗੈਂਜਾ ਬੂਟੀ, ਢਾਈ ਸੌ ਰੁਪਏ ਮੀਟਰ, ਵੱਡੀ ਕੱਟ ਦੇ ਸਾਰੇ ਕੱਟ ਪੀਸ ਰਹਿਣਗੇ। ਆ ਤੁਸੀਂ ਦੇਖ ਸਕਦੇ ਹੋ ਜੀ, ਸਾਰੀ ਵੱਡੀ ਕੱਟ ਰਹਿਣੀ ਹੈ ਜੀ। ਬਾਕੀ ਢਾਈ ਸੌ ਰੁਪਏ ਮੀਟਰ ਹੈ ਜੀ। ਜੇ ਕੋਈ ਪੀਸ ਸਵਾ ਦੋ ਮੀਟਰ ਦੇ ਹੋਏ ਜੀ, ਉਹ ਵੀ ਢਾਈ ਸੌ ਰੁਪਏ ਮੀਟਰ ਹੈ। ਜੇ ਢਾਈ ਮੀਟਰ ਹੈਗਾ, ਉਹ ਵੀ ਢਾਈ ਸੌ ਰੁਪਏ ਮੀਟਰ ਹੈ। ਮਤਲਬ ਢਾਈ ਮੀਟਰ ਦੀ ਸ਼ਰਟ ਇੱਕ ਛੇ ਸੌ ਪੱਚੀ ਰੁਪਏ ਦੀ ਬਣਨੀ ਹੈ। ਢਾਈ ਮੀਟਰ ਦੀ ਸ਼ਰਟ ਛੇ ਸੌ ਪੱਚੀ ਵਾਲੀ, ਇਹ ਬਾਰਾਂ ਤੇਰਾਂ ਸੌ ਰੁਪਏ ਵਾਲੀ ਸ਼ਰਟ ਹੈ ਜੀ ਢਾਈ ਮੀਟਰ, ਜੋ ਛੇ ਸੌ ਪੱਚੀ ਰੁਪਏ ਦੇ ਵਿੱਚ ਕੱਲ੍ਹ ਦਿੱਤੀ ਜਾਣੀ ਹੈ। ਅਤੇ ਨਾਲ plain cut piece organza and crepe ਪੰਜਾਹ ਰੁਪਏ ਮੀਟਰ। ਸਿਰਫ ਪੰਜ ਮੀਟਰ ਦਾ ਸੂਟ ਔਰਗੈਂਜਾ ਤੇ ਅਤੇ ਕਰੇਪ ਦਾ ਬਣਨਾ ਢਾਈ ਸੌ ਰੁਪਏ ਦੇ ਵਿੱਚ। ਅਤੇ ਇਹ ਜੋ ਕੱਟ ਪੀਸ ਹੈ ਜੀ, ਜੋ ਫੈਂਸੀ ਕੱਟ ਪੀਸ ਹੈ, ਇਹ ਦਿੱਤੇ ਜਾਣੇ ਜੀ ਢਾਈ ਸੌ ਰੁਪਏ ਮੀਟਰ ਦੇ ਵਿੱਚ। ਢਾਈ ਮੀਟਰ ਦੀ ਸ਼ਰਟ ਛੇ ਸੌ ਪੱਚੀ ਰੁਪਏ ਦੀ। ਇਹ ਕੱਲ੍ਹ ਅਸੀਂ ਸਟੋਕ ਓਪਨ ਕਰ ਰਹੇ ਹਾਂ ਜੀ ਦੋ ਕੱਪੜਿਆਂ ਦਾ ਜੀ। ਹਾਂਜੀ, ਇਹ ਜੋ ਪੰਜਾਹ ਰੁਪਏ ਮੀਟਰ ਵਾਲਾ ਮਾਲ ਹੈ ਜੀ, ਇਹ ਸਿਰਫ ਕੱਲ੍ਹ ਦੇ ਦਿਨ ਲਈ ਹੈ ਜੀ। ਤੁਸੀਂ ਕੱਲ੍ਹ ਸ਼ੋਪ 'ਤੇ ਵਿਜਿਟ ਕਰਕੇ ਜੋ ਖਰੀਦਣਾ ਚਾਹੁੰਦਾ ਖਰੀਦ ਸਕਦੇ ਹੋ। ਇਸ ਮਾਲ ਨੂੰ ਅਸੀਂ ਫਿਰ ਨੈਕਸਟ ਸੀਜ਼ਨ ਓਪਨ ਕਰਾਂਗੇ ਜੀ। ਜੋ ਹੁਣ ਕਸਟਮਰ ਆਪਣਾ ਫਾਇਦਾ ਕਰਨਾ ਚਾਹੁੰਦਾ ਜੀ, ਕੱਲ੍ਹ ਸ਼ੋਪ 'ਤੇ ਵਿਜਿਟ ਕਰਕੇ ਕਰੇਪ ਔਰਗੈਂਜਾ ਦੇ ਪੀਸ ਲਿਜਾ ਸਕਦਾ ਜੀ ਸਿਰਫ ਪੰਜਾਹ ਰੁਪਏ ਮੀਟਰ ਦੇ ਵਿੱਚ। ਇਸ ਮਾਲ ਦੀ ਪੂਰੀ ਡਿਮਾਂਡ ਰਹਿਣੀ ਹੈ ਜੀ। ਅੱਜ ਜੋ ਤੁਹਾਨੂੰ ਮਾਲ ਦਿਖਾ ਰਹੇ ਹਾਂ ਜੀ ਢਾਈ ਸੌ ਰੁਪਏ ਮੀਟਰ ਵਾਲਾ ਜੀ, ਕਿਉਂਕਿ ਵੱਡੀ ਕੱਟ ਦੇ ਵਿੱਚ ਮਾਲ ਹੈ ਅਤੇ ਬਹੁਤ ਹੀ ਅਲਟੀਮੇਟ ਮਾਲ ਹੈ ਜੀ। ਇਸ ਆਹ ਖੋਲ੍ਹ ਕੇ ਦਿਖਾਓ ਕਸਟਮਰ ਨੂੰ, ਆਹ ਮਲਟੀ ਵਾਲਾ, ਮਲਟੀ ਵਾਲਾ। ਤੁਸੀਂ ਇਹ ਕੱਪੜੇ ਦੇਖੋ ਜੀ, ਇਸ ਤਰ੍ਹਾਂ ਦੇ ਹੈ ਨਾ ਮਲਟੀ ਦੁਪੱਟੇ ਦੇਖੋ ਕਿੰਨੇ ਸੋਹਣੇ ਬਣਨਗੇ ਜੀ। ਤੁਸੀਂ ਇਹਦੇ ਦੁਪੱਟੇ ਬਣਾਉਣੇ ਆ, ਸ਼ਰਟ ਬਣਾਉਣੀ ਹੈ ਜੀ, ਤੁਸੀਂ ਡਿਜ਼ਾਇਨ ਚੈੱਕ ਕਰੋ ਜੀ ਕਿੰਨੇ ਕਿੰਨੇ ਪਿਆਰੇ ਆਏ ਆ ਜੀ ਢਾਈ ਸੌ ਰੁਪਏ ਮੀਟਰ ਵਾਲੇ। ਇਹ ਦੋ ਕੱਪੜੇ ਆਪਾਂ ਕੱਲ੍ਹ ਸੇਲ ਲਗਾ ਰਹੇ ਜੀ ਸਤਾਰਾਂ ਅਪ੍ਰੈਲ ਨੂੰ, ਦਿਨ ਵੀਰਵਾਰ ਨੂੰ, ਸਮਾਂ ਰਹਿਣਾ ਹੈ ਦਸ ਵਜੇ ਜੀ। ਤੁਸੀਂ ਸਹੀ ਦਸ ਵਜੇ ਆਓ, ਆਪਣਾ ਪੰਜ ਦਸ ਮਿੰਟ ਪਹਿਲਾਂ ਆ ਸਕਦੇ ਹੋ ਅਤੇ ਇਹ ਕੱਟ ਪੀਸ ਲਿਜਾ ਸਕਦੇ ਹੋ ਜੀ।
ਕਈ ਕਸਟਮਰ ਪਹਿਲਾਂ ਆ ਜਾਂਦੇ ਜੀ, ਸਾਢੇ ਨੌ ਵਜੇ ਆ ਜਾਂਦੇ ਆ ਜਾਂ ਸਵਾ ਨੌ ਆ ਜਾਂਦੇ ਜੀ। ਉਹਨਾਂ ਨੂੰ ਰਿਕੁਐਸਟ ਹੈ ਜੀ ਕਿ ਤੁਸੀਂ ਸਹੀ ਟਾਈਮ 'ਤੇ ਆਓ ਜੀ, ਪੰਜ ਦਸ ਮਿੰਟ ਪਹਿਲਾਂ ਆ ਸਕਦੇ ਹੋ ਜੀ, because ਅਸੀਂ ਦੁਕਾਨ ਦੀ ਸੈਟਿੰਗ ਕਰਨੀ ਹੁੰਦੀ ਹੈ, ਸਫਾਈ ਕਰਨੀ ਹੁੰਦੀ ਹੈ, ਜਿਸ ਕਰਕੇ ਅਸੀਂ ਪਹਿਲਾਂ ਓਪਨ ਨਹੀਂ ਕਰ ਸਕਦੇ। ਹਾਂਜੀ, ਅਤੇ ਆਪਣੇ ਕੋਲ ਕੋਟਨ ਦੇ ਵਿੱਚ ਕਾਫੀ ਵੈਰਾਈਟੀ ਨਵੀਂ ਆਈ ਹੋਈ ਹੈ ਜੀ। ਆਰਕੰਡੀ ਦੇ ਮੈਚਿੰਗ ਸੂਟ ਜੀ, ਬਰਬਰੀ ਦੇ ਮੈਚਿੰਗ ਸੂਟ ਜੀ, ਬਹੁਤ ਤਰ੍ਹਾਂ ਦੇ ਕੱਪੜੇ ਆਪਣੇ ਕੋਲ ਆਏ ਹੋਏ ਆ ਜੀ ਗਰਮੀਆਂ ਦੇ ਸੂਤੀ। ਇਸ ਵਾਰ ਆਪਾਂ ਸਰ ਕੋਟਨ ਦੇ ਕੱਟ ਪੀਸ ਓਪਨ ਨਹੀਂ ਕਰ ਰਹੇ ਜੀ, ਇਸ ਵਾਰ ਸਿੰਥੈਟਿਕ ਕੱਟ ਪੀਸ ਓਪਨ ਕਰ ਰਹੇ ਹਾਂ, ਕਿਉਂਕਿ ਫਰੈਸ਼ ਦੇ ਵਿੱਚ ਬਹੁਤ ਹੀ ਵਧੀਆ ਵੈਰਾਈਟੀ ਆਪਣੇ ਕੋਲ ਆ ਰਹੀ ਹੈ, ਆਰਕੰਡੀ ਮੈਚਿੰਗ ਅਤੇ ਬਰਬਰੀ ਮੈਚਿੰਗ। ਅਤੇ ਤੁਹਾਨੂੰ ਸਾਡਾ ਰੇਟ ਪਤਾ ਹੀ ਹੈ ਕਿ ਅਸੀਂ ਸਿਰਫ ਬਰਬਰੀ ਮੈਚਿੰਗ ਦਾ ਏ ਕੇ ਟੈਕਸ ਦਾ ਸੂਟ ਜੀ ਗਿਆਰਾਂ ਸੌ ਰੁਪਏ ਦਾ ਸੇਲ ਕਰ ਰਹੇ ਹਾਂ, ਜੋ ਕਿ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ 'ਤੇ ਵੇਚ ਰਹੇ ਹਾਂ ਜੀ। ਗਿਆਰਾਂ ਸੌ ਰੁਪਏ ਦਾ ਬਰਬਰੀ ਮੈਚਿੰਗ ਦਾ ਸੂਟ। ਬਾਕੀ ਕੋਈ ਹੋਲਸੇਲ ਦੇ ਵਿੱਚ ਕੱਪੜਾ ਖਰੀਦਣਾ ਚਾਹੁੰਦਾ ਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰੋ ਜੀ। ਸਾਡੇ ਕੋਲ ਅਸੀਂ ਹੋਲਸੇਲ ਦੇ ਵਿੱਚ ਕੱਪੜਾ ਦਿੰਦੇ ਹਾਂ। ਕੋਈ ਨਿਊ ਸ਼ੋਪਕੀਪਰ ਹੈ ਜੀ, ਕੋਈ ਓਡੀ ਖਰੀਦਦਾ ਜੀ ਏ ਕੇ ਟੈਕਸ ਦੀ, ਆਪਣੇ ਕੋਲ ਓਡੀ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਆਏ ਹੋਏ ਆ ਜੀ। ਤੁਸੀਂ ਇੱਕ ਇੱਕ ਸੂਟ ਵੀ ਕਟਵਾ ਕੇ ਲਿਜਾ ਸਕਦੇ ਹੋ ਜੀ ਓਡੀ ਦਾ ਜੀ। ਜੋ ਅੱਜ ਦਾ ਰੇਟ ਚੱਲ ਰਿਹਾ ਜੀ, ਜੋ ਖਰੀਦਦੇ ਆ ਤੁਹਾਨੂੰ ਪਤਾ ਹੀ ਹੈ, ਆਪਾਂ ਉਹੀ ਰੇਟ ਲਗਾਵਾਂਗੇ ਜੀ। ਜੋ ਦੁਕਾਨ ਦੇ ਲਈ ਇਹ ਮੈਂ ਵੀਡੀਓ ਅੱਗੇ ਕਰ ਰਿਹਾ ਜੀ, ਦੁਕਾਨਦਾਰਾਂ ਦੇ ਲਈ। ਕੋਈ ਬੀ ਐਮ ਡਬਲਿਊ ਖਰੀਦਣਾ ਚਾਹੁੰਦਾ ਜੀ ਏ ਕੇ ਟੈਕਸ ਦਾ ਮਾਲ ਜੀ, ਤਾਂ ਤੁਸੀਂ ਏ ਕੇ ਟੈਕਸ ਦਾ ਮਾਲ ਵੀ ਖਰੀਦ ਸਕਦੇ ਹੋ ਸਾਡੇ ਤੋਂ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ, ਸਿਰਫ ਆਪਣੇ ਕੋਲ ਕੱਟ ਪੀਸ ਹੀ ਨਹੀਂ ਹੁੰਦੇ, ਆਪਣੇ ਕੋਲ ਪਲੇਨ ਫੈਬਰਿਕ ਹਰ ਤਰ੍ਹਾਂ ਦੇ ਮਿਲਣਗੇ ਤੁਹਾਨੂੰ ਜੀ। ਆਹ ਖਾਦੀ ਦਾ ਸੂਟ ਹੈ ਜੀ। ਆਪਣੇ ਕੋਲ ਲਿਵਲੀਨ ਬ੍ਰੈਂਡ ਦੇ ਸੂਟਸ ਵੀ ਕਾਫੀ ਕੁਆਂਟਿਟੀ ਦੇ ਵਿੱਚ ਆਏ ਹੋਏ ਹੈ ਜੀ। ਹਾਂਜੀ, ਇੱਕ ਆਪਣੇ ਕੋਲ ਰਾਮਟੈਕਸ ਦੀ ਕੈਮਰਿਕ ਆਈ ਹੋਈ ਹੈ ਜੀ। ਇੰਨੀ ਵਧੀਆ ਕੈਮਰਿਕ ਹੈ ਜੀ ਰਾਮਟੈਕਸ ਦੀ, ਪੰਜ ਮੀਟਰ ਦਾ ਸੂਟ ਆਪਾਂ ਪੰਜ ਸੌ ਰੁਪਏ ਦਾ ਦੇ ਰਹੇ ਹਾਂ ਜੀ ਰਾਮਟੈਕਸ ਦੀ ਕੈਮਰਿਕ ਦਾ ਜੀ। ਕੱਪੜਾ ਦੇਖੋਗੇ ਇੰਨਾ ਜ਼ਿਆਦਾ ਵਧੀਆ ਅਤੇ ਸੋਫਟ ਜੀ। ਰਾਮਟੈਕਸ ਦੀ ਕੈਮਰਿਕ ਦਾ ਸੂਟ ਜੀ ਪੰਜ ਮੀਟਰ ਪੰਜ ਸੌ ਰੁਪਏ ਦਾ ਦਿੱਤਾ ਜਾ ਰਿਹਾ। ਲਵਲੀਨ ਦੇ ਵਿੱਚ ਕਾਫੀ ਵੈਰਾਈਟੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਆਈ ਹੋਈ ਹੈ ਜੀ। ਅਤੇ ਪਲੱਸ ਆਪਣੇ ਕੋਲ ਕੁੜਤੇ ਪਜਾਮੇ ਵੀ ਹੁੰਦੇ ਆ ਜੀ, ਹਰ ਪ੍ਰਕਾਰ ਦੇ ਵੈਰਾਈਟੀ ਆਪਣੇ ਕੋਲ ਹੁੰਦੀ ਹੈ। ਕੋਈ ਵੀ ਜਾਣਾ ਸ਼ੋਪ ਲਈ ਕੱਪੜਾ ਖਰੀਦਣਾ ਚਾਹੁੰਦਾ, ਜ਼ਰੂਰ ਵਿਜਿਟ ਕਰੋ ਜੀ Kaka cloth house Mansa. Phone number ਤੁਹਾਨੂੰ ਮੈਂਸ਼ਨ ਕਰ ਰਹੇ ਹਾਂ ਜੀ। ਜੇ ਤੁਸੀਂ ਸ਼ੋਪ 'ਤੇ ਵਿਜਿਟ ਕਰਨਾ ਜੀ, ਤਾਂ ਇਸ ਨੰਬਰ 'ਤੇ ਤੁਸੀਂ ਸ਼ੋਪ 'ਤੇ ਵਿਜਿਟ ਕਰ ਸਕਦੇ ਹੋ। ਇੱਕ ਨੰਬਰ ਦੱਸਦਾ, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰ੍ਹਾਂ ਚੌਂਤੀ, ਇੱਕ ਇਹ ਨੰਬਰ ਹੈ ਜੀ, seven nine eight six seven zero one three three four, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰ੍ਹਾਂ ਚੌਂਤੀ, ਇੱਕ ਇਹ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਸ਼ੋਪ 'ਤੇ ਵਿਜਿਟ ਕਰਨ ਦੇ ਲਈ। ਇੱਕ ਹੋਰ ਨੰਬਰ ਦੱਸਦਾ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ, ਇੱਕ ਇਸ ਨੰਬਰ 'ਤੇ ਤੁਸੀਂ ਸ਼ੋਪ 'ਤੇ ਵਿਜਿਟ ਕਰ ਸਕਦੇ ਹੋ। ਅਤੇ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਮੈਚਿੰਗ ਸੂਟਸ ਤੁਹਾਨੂੰ ਬਹੁਤ ਮਿਲ ਜਾਣਗੇ। ਅਸੀਂ ਖੁਦ ਰੈਡੀ ਕਰਦੇ ਹਾਂ ਜੀ ਮੈਚਿੰਗ ਸੂਟ ਜੀ। ਆਹ ਦੇਖੋ ਜੀ, ਤੁਹਾਨੂੰ ਅੰਤਰ ਦਿਖਾਈਏ ਜੀ। ਅੱਜ ਅਸੀਂ ਐਸ ਕੇ ਦੀ ਬੋਟਮਸ ਲਗਾ ਰਹੇ ਹਾਂ ਜੀ ਲਵਲੀਨ ਦੀਆਂ ਸ਼ਰਟਸ ਨਾਲ। ਆ ਲਵਲੀਨ ਦੀ ਸ਼ਰਟਸ ਮਾਰਕੀਟ ਦੇ ਵਿੱਚ ਕਈ ਜਾਣੇ ਕਸਟਮਰ ਕਹਿੰਦੇ ਆ ਕਿ ਸਾਢੇ ਛੇ ਸੌ ਦਾ ਸੂਟ ਮਿਲਦਾ ਜੀ। ਉਹਨਾਂ ਨੇ ਨਾ ਸਲਵਾਰ, ਮੇਨ ਜੋ ਅਸਲੀ ਡਿਫਰੈਂਸ ਹੁੰਦਾ ਜੀ ਬੋਟਮ ਦਾ ਹੁੰਦਾ ਜੀ। ਕੋਈ ਐਸ ਕੇ ਦੀ ਬੋਟਮ ਲਗਾ ਕੇ ਨਹੀਂ ਦਿੰਦਾ ਹੈਗਾ ਜੀ। ਅਸੀਂ ਇਹ ਸੂਟ ਅੱਠ ਸੌ ਰੁਪਏ ਦਾ ਦਿੰਦੇ ਹਾਂ ਜੀ ਅਤੇ ਸਾਡਾ ਰੇਟ ਬਹੁਤ ਹੀ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਐਸ ਕੇ ਦੀ ਬੋਟਮ ਲਗਾ ਰਹੇ ਹਾਂ ਜੀ। ਅਸੀਂ ਕੋਈ ਨੋਰਮਲ ਪੰਜਾਹ ਸੱਠ ਰੁਪਏ ਮੀਟਰ ਵਾਲਾ ਕੱਪੜਾ ਨਹੀਂ ਲਗਾ ਰਹੇ ਜੀ, ਇੱਕ ਸੌ ਸੱਠ ਰੁਪਏ ਮੀਟਰ ਵਾਲਾ ਕੱਪੜਾ ਲਗਾ ਰਹੇ ਹਾਂ ਜੀ ਬੋਟਮ ਦਾ, ਅਤੇ ਇਸ ਕਰਕੇ ਸਾਡਾ ਸੂਟ ਅੱਠ ਸੌ ਰੁਪਏ ਦਾ ਹੈ। ਮਾਰਕੀਟ ਦੇ ਵਿੱਚ ਉਹੀ ਡਿਫਰੈਂਸ ਪੈ ਜਾਂਦਾ ਜੀ, ਕੋਈ ਸਸਤੀ ਬੋਟਮ ਲਗਾ ਦਿੰਦਾ ਅਤੇ ਸਾਢੇ ਛੇ ਸੌ ਦਾ ਵੇਚ ਰਿਹਾ ਜੀ। ਇਹ ਲਵਲੀਨ ਦਾ ਮੇਨ ਡਿਫਰੈਂਸ ਤੁਹਾਨੂੰ ਦਿਖਾ ਰਿਹਾ ਮੈਚਿੰਗ ਸੂਟ ਦੇ ਵਿੱਚ। ਸਾਡਾ ਰੇਟ ਅੱਠ ਸੌ ਰੁਪਏ ਕਿਉਂ ਹੈ ਅਤੇ ਅਦਰ ਸ਼ੋਪਸ ਦਾ ਸਾਢੇ ਛੇ ਸੌ ਰੁਪਏ ਕਿਉਂ ਹੈ? Because ਉਹ ਹਲਕੀ ਸਲਵਾਰ ਯੂਜ਼ ਕਰਦੇ ਆ, ਅਸੀਂ ਐਸ ਕੇ ਕੰਪਨੀ ਦੀ ਸਲਵਾਰ ਯੂਜ਼ ਕਰ ਰਹੇ ਹਾਂ ਜੀ ਬੋਟਮ ਦੇ ਵਿੱਚ। ਹਾਂਜੀ, ਅਤੇ ਅੱਜ ਮੇਨ ਇਹੀ ਕਹਿਣਾ ਹੈ ਕਿ ਕੱਟ ਪੀਸਾਂ ਦੀ ਕੱਲ੍ਹ ਸੇਲ ਰਹਿਣੀ ਹੈ ਭਾਰੀ। ਪੰਜਾਹ ਰੁਪਏ ਮੀਟਰ ਦੇ ਵਿੱਚ ਔਰਗੈਂਜਾ ਅਤੇ ਕਰੇਬ ਦੇ ਕੱਟ ਪੀਸ, ਢਾਈ ਸੌ ਰੁਪਏ ਮੀਟਰ ਦੇ ਵਿੱਚ ਫੈਂਸੀ ਔਰਗੈਂਜਾ ਵਿਸਕੋਸ ਦੀ ਬੂਟੀ ਦੀ ਸੇਲ ਰਹਿਣੀ ਹੈ ਢਾਈ ਸੌ ਰੁਪਏ ਮੀਟਰ ਦੇ ਵਿੱਚ। ਦਸ ਵਜੇ ਦਾ ਟਾਈਮ ਰਹਿਣਾ ਜੀ, ਸਤਾਰਾਂ ਅਪ੍ਰੈਲ ਹੈ ਜੀ, ਦਿਨ ਵੀਰਵਾਰ ਹੈ। ਅਤੇ ਜੋ ਨਵੇਂ ਸਬਸਕ੍ਰਾਈਬਰ ਹੈ ਜੀ, ਜੋ ਸਾਨੂੰ ਅੱਜ ਫਸਟ ਟਾਈਮ ਦੇਖ ਰਹੇ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਸੁਣ ਰਹੇ ਹੈ, ਉਹਨਾਂ ਨੂੰ ਜ਼ਰੂਰ ਬੇਨਤੀ ਹੈ ਮੇਰੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਬੈਲ ਆਈਕਨ ਨੂੰ ਜ਼ਰੂਰ ਔਨ ਕਰਨ, ਅਤੇ ਕੱਟ ਪੀਸਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਗਰਮੀ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਛੇਤੀ ਹੀ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵਰਾਇਟੀ ਦੇ ਕੱਟ ਪੀਸ ਲੈ ਕੇ ਆ ਰਹੇ ਹਾਂ। ਉਸ ਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਜੀ, ਬੈਲ ਆਈਕਨ ਨੂੰ ਜ਼ਰੂਰ ਔਨ ਕਰਿਓ। ਸਾਡੀ ਸ਼ੋਪ ਦਾ ਜੋ ਪਤਾ ਹੈ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਮਾਨਸਾ ਬੱਸ ਸਟੈਂਡ ਤੋਂ ਆ ਕੇ ਜੀ ਪੀਰਖਾਨੇ ਦੇ ਨਾਲ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ। ਇਸ ਨੂੰ ਡੱਬਿਆਂ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ। ਹਾਂਜੀ, ਆਪਾਂ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਜੀ ਹੁਣ, ਅਤੇ ਆਪਾਂ ਬਸ ਦੱਸਣਾ ਜੀ ਕਿ ਕੱਟ ਪੀਸ ਕੱਲ੍ਹ ਓਪਨ ਕੀਤੇ ਜਾ ਰਹੇ ਆ। ਜੋ ਕਸਟਮਰ ਫਾਇਦਾ ਕਰਨਾ ਚਾਹੁੰਦਾ ਜੀ, ਜੋ ਦੁਕਾਨ ਲਈ ਵੀ ਕੱਪੜਾ ਖਰੀਦਣਾ ਚਾਹੁੰਦਾ ਜੀ, ਸਾਡੇ ਕੋਲ ਹਰ ਤਰ੍ਹਾਂ ਦੀ ਵਰਾਇਟੀ ਅਵੇਲੇਬਲ ਹੈ ਜੀ ਸ਼ੋਪ 'ਤੇ। ਤੁਸੀਂ ਸ਼ੋਪ 'ਤੇ ਵਿਜਿਟ ਕਰੋ ਅਤੇ ਆਪਣਾ ਫਾਇਦਾ ਕਰ ਸਕਦੇ ਹੋ ਜੀ। ਧੰਨਵਾਦ ਜੀ।